ਜਮਾਤ ਛੇਵੀਂ। ਅੱਜ ਸਾਡਾ ਪਾਠ 12, ਪਹਿਲ ਕਵਿਤਾ। ਅਸੀਂ ਅੱਜ ਕਵਿਤਾ ਪੜ੍ਹਾਂਗੇ। ਬਹੁਤ ਵਧੀਆ ਕਵਿਤਾ ਵਾ, ਧਿਆਨ ਨਾਲ ਤੁਸੀਂ ਸੁਣੋ ਕਵਿਤਾ। ਕਵਿਤਾ ਕੀ ਆ? ਜਾਨਵਰਾਂ ਦੇ ਹਸਪਤਾਲ ਇੱਕ ਬੁੱਧੂ ਖੋਤਾ ਲਿਆਇਆ। ਜਾਨਵਰਾਂ ਦੇ ਹਸਪਤਾਲ ਇੱਕ ਬੁੱਧੂ ਖੋਤਾ ਲਿਆਇਆ। ਡਾਕਟਰ ਨੇ ਦੇਖ ਬਿਮਾਰੀ ਨੁਸਖ਼ਾ ਲਿਖ ਪਕੜਾਇਆ। ਕਹਿਣ ਲੱਗਾ, ਇਹ ਚੀਜ਼ਾਂ ਪੀਹ ਕੇ ਇੱਕ ਨਲਕੀ ਵਿੱਚ ਪਾਈਂ, ਨਲਕੀ ਇਸ ਦੀ ਨਾਸ ਵਿੱਚ ਰੱਖ, ਫੂਕ ਜ਼ੋਰ ਦੀ ਲਾਈਂ। ਇਹ ਨਸਵਾਰ ਨਾਸ ਦੀ ਰਾਹੀਂ ਜਦੋਂ ਮਗਜ਼ ਵਿੱਚ ਜਾਊ, ਤੇਰੇ ਇਸ ਖੋਤੇ ਨੂੰ ਅਰਬੀ ਘੋੜੇ ਵਾਂਗ ਬਣਾਊ। ਕੁਝ ਚਿਰ ਮਗਰੋਂ ਖਊਂ ਖਊਂ ਕਰਦਾ ਬੁੱਧੂ ਮੁੜ ਕੇ ਆਇਆ। ਬਿੱਜੂ ਵਾਂਗ ਬੁਰਾ ਉਸਨੇ ਹੈ ਸੀ ਮੂੰਹ ਬਣਾਇਆ। ਡਾਕਟਰ ਨੇ ਸੋਚਿਆ, ਹੋਸੀ ਗਧੇ ਦੁਲੱਤੀ ਮਾਰ ਲਾਈ। ਹਾਸਾ ਰੋਕ ਪੁੱਛਿਆ, ਬੁੱਧੂ, ਇਹ ਕੀ ਸ਼ਕਲ ਬਣਾਈ? ਕਹਿਣ ਲੱਗਾ, ਹਟਕੋਰੇ ਲੈ ਕੇ ਮੈਂ ਚੀਜ਼ਾਂ ਸਭ ਲਈਆਂ, ਪੀਸ ਪੂਸ ਕੇ, ਛਾਣ ਛੂਣ ਕੇ ਜਦੋਂ ਟੀਚਨ ਹੋ ਗਈਆਂ, ਨਲਕੀ ਵਿੱਚ ਪਾ ਨਲਕੀ ਉਸਦੇ ਨਥਨੇ ਵਿੱਚ ਟਿਕਾਈ। ਦੂਜੀ ਤਰਫੋਂ ਫੂਕ ਲਾਣ ਹਿੱਤ ਮੈਂ ਨਲਕੀ ਮੂੰਹ ਪਾਈ। ਮੇਰੀ ਫੂਕੋਂ ਪਹਿਲੇ ਹੀ ਚਾ ਫੂਕ ਗਧੇ ਨੇ ਮਾਰੀ, ਮੇਰੇ ਗਲ ਦੇ ਅੰਦਰ ਧਸ ਗਈ ਝੱਟ ਦਵਾਈ ਸਾਰੀ। ਅੱਲਾ ਬਖਸ਼ੇ ਫੂਕ ਉਸ ਦੀ, ਵਾਂਗ ਹਨੇਰੀ ਆਈ। ਨਲਕੀ ਵੀ ਲੰਘ ਜਾਣੀ ਸੀ, ਮੈਂ ਫੜ ਕੇ ਮਸਾਂ ਬਚਾਈ। ਉਸਦੀ ਸੁਣ ਕੇ ਗੱਲ ਡਾਕਟਰ ਹੱਸ ਹੱਸ ਦੂਹਰਾ ਹੋਇਆ। ਹੱਸਦੇ ਰੋਂਦੇ ਦੇਖ ਦੋਹਾਂ ਨੂੰ ਸੁਥਰਾ ਵੀ ਮੁਸਕਾਇਆ।
ਸੁਣ ਓ ਬੁੱਧੂ, ਇਸ ਜੱਗ ਨੇ ਹੈ ਪਹਿਲ ਤਾਈਂ ਵਡਿਆਇਆ। ਇਹ ਲਾਈਨਾਂ ਬੜੀਆਂ ਵਧੀਆ ਨੇ, ਸਮਝਣ ਦੀ ਲੋੜ ਆ। ਸੁਣ ਓ ਬੁੱਧੂ, ਇਸ ਜੱਗ ਨੇ ਹੈ ਪਹਿਲ ਤਾਈਂ ਵਡਿਆਇਆ, ਜਿਹਦੀ ਫੂਕ ਵੱਜ ਜਾਵੇ ਪਹਿਲਾਂ, ਜਿੱਤ ਉਸ ਦੀ ਕਹਿੰਦੇ, ਤੇਰੇ ਜਿਹੇ ਸੁਸਤ ਪਿੱਛ ਰਹਿਣੇ, ਰੌਂ ਰੌਂ ਕਰਦੇ ਰਹਿੰਦੇ। ਤੇਰੇ ਜਿਹੇ ਸੁਸਤ ਪਿੱਛ ਰਹਿਣੇ, ਰੌਂ ਰੌਂ ਕਰਦੇ ਰਹਿੰਦੇ। ਪਹਿਲ ਮਤਲਬ ਕਿ ਕੰਮ ਨੂੰ ਪਹਿਲਾਂ ਕਰਨਾ, ਸੁਸਤੀ ਨਹੀਂ ਦਿਖਾਉਣੀ। ਹੁਣ ਇਹਦੇ ਆਪਾਂ ਪਾਠ ਦੇ ਅਭਿਆਸੀ ਪ੍ਰਸ਼ਨ ਦੇਖੀਏ। ਪਹਿਲਾ ਪ੍ਰਸ਼ਨ, ਡਾਕਟਰ ਨੇ ਬੁੱਧੂ ਨੂੰ ਕੀ ਨੁਸਖਾ ਦੱਸਿਆ? ਉੱਤਰ, ਡਾਕਟਰ ਨੇ ਬੁੱਧੂ ਨੂੰ ਇੱਕ ਨੁਸਖਾ ਲਿਖ ਕੇ ਦਿੱਤਾ ਤੇ ਕਿਹਾ ਕਿ ਇਹ ਸਾਰੀਆਂ ਚੀਜ਼ਾਂ ਪੀਹ ਕੇ ਇੱਕ ਨਲਕੀ ਵਿੱਚ ਪਾ ਲਵੀਂ। ਉਸ ਨਲਕੀ ਨੂੰ ਖੋਤੇ ਦੇ ਨਾਸ ਵਿੱਚ ਰੱਖ ਕੇ ਫੂਕ ਮਾਰੀਂ। ਦਵਾਈ ਖੋਤੇ ਦੇ ਅੰਦਰ ਜਾਣ ਨਾਲ ਤੇਰਾ ਖੋਤਾ ਠੀਕ ਹੋ ਜਾਵੇਗਾ। ਪ੍ਰਸ਼ਨ ਨੰਬਰ 2, ਬੁੱਧੂ ਖਊਂ ਖਊਂ ਕਰਦਾ ਡਾਕਟਰ ਕੋਲ ਵਾਪਸ ਕਿਉਂ ਆਇਆ? ਉੱਤਰ, ਸਾਰੀ ਦਵਾਈ ਨਲਕੀ ਵਿੱਚ ਪਾ ਕੇ ਬੁੱਧੂ ਨੇ ਖੋਤੇ ਦੇ ਨੱਕ ਵਿੱਚ ਰੱਖ ਕੇ ਫੂਕ ਮਾਰਨ ਲੱਗਾ ਤਾਂ ਖੋਤੇ ਨੇ ਬੁੱਧੂ ਤੋਂ ਪਹਿਲਾਂ ਫੂਕ ਮਾਰ ਦਿੱਤੀ। ਸਾਰੀ ਦਵਾਈ ਬੁੱਧੂ ਦੇ ਅੰਦਰ ਚਲੀ ਗਈ। ਬੁੱਧੂ ਖਊਂ ਖਊਂ ਕਰਦਾ ਡਾਕਟਰ ਕੋਲ ਵਾਪਸ ਆਇਆ। ਪ੍ਰਸ਼ਨ ਨੰਬਰ 3, ਡਾਕਟਰ ਹੱਸ ਹੱਸ ਦੂਰਾ ਕਿਉਂ ਹੋਇਆ? ਉੱਤਰ, ਡਾਕਟਰ ਨੇ ਬੁੱਧੂ ਦੀ ਕਹਾਣੀ ਸੁਣੀ ਕਿ ਕਿਸ ਤਰ੍ਹਾਂ ਖੋਤੇ ਦੀ ਫੂਕ ਨਾਲ ਦਵਾਈ ਉਸ ਦੇ ਅੰਦਰ ਚਲੀ ਗਈ। ਉਹ ਬੁੱਧੂ ਦੀ ਹਾਲਤ ਦੇਖ ਕੇ ਹੱਸ ਹੱਸ ਦੂਰਾ ਹੋਇਆ। ਫਿਰ ਬੇਟੇ, ਉਹਨਾਂ ਨੇ ਤੁਹਾਨੂੰ ਨਾ ਪ੍ਰਸ਼ਨ ਨੰਬਰ 4 ਦੇ ਵਿੱਚ ਲਾਈਨਾਂ ਦਿੱਤੀਆਂ ਨੇ, ਸਤਰਾਂ ਦਿੱਤੀਆਂ ਨੇ ਕਿ ਉਹਨਾਂ ਦੇ ਅਰਥ ਆਪਣੇ ਸ਼ਬਦਾਂ ਵਿੱਚ ਲਿਖੋ। ਲਾਈਨਾਂ ਕੀ ਨੇ? ਅਖੀਰਲੀਆਂ ਲਾਈਨਾਂ ਨੇ ਸਾਡੀ ਕਵਿਤਾ ਦੀਆਂ। ਜਿਹਦੀ ਫੂਕ ਵੱਜ ਜਾਵੇ ਪਹਿਲਾਂ, ਜਿੱਤ ਉਸ ਦੀ ਕਹਿੰਦੇ, ਤੇਰੇ ਜਿਹੇ ਸੁਸਤ ਪਿੱਛ ਰਹਿਣੇ ਰਊਂ ਰਊਂ ਕਰਦੇ ਰਹਿੰਦੇ। ਹੁਣ ਇਹਦੇ ਆਪਾਂ ਸਤਰਾਂ ਦਾ ਅਰਥ ਕੀ ਦੱਸ ਦਿੱਤਾ ਵਾ? ਜਿਹਦੀ ਫੂਕ ਪਹਿਲਾਂ ਵੱਜ ਜਾਂਦੀ ਹੈ, ਉਸੇ ਦੀ ਜਿੱਤ ਹੁੰਦੀ ਹੈ, ਪਰ ਤੇਰੇ ਵਰਗੇ ਸੁਸਤ ਅਤੇ ਪਿੱਛੇ ਰਹਿਣ ਵਾਲੇ ਲੋਕ ਰੋਂਦੇ ਰਹਿੰਦੇ ਹਨ। ਠੀਕ ਆ। ਇਸ ਤੋਂ ਬਾਅਦ ਬੇਟੇ, ਤੁਹਾਨੂੰ ਇਹਨਾਂ ਨੇ ਮੁਹਾਵਰਿਆਂ ਦੇ ਅਰਥ ਦੱਸੇ ਹੋਏ ਆ। ਮੁਹਾਵਰਿਆਂ ਦੇ ਅਰਥ ਦੱਸੇ ਹੋਏ ਨੇ, ਜਿਵੇਂ ਹਟਕੋਰੇ ਲੈਣਾ, ਐਂ ਕਰਕੇ ਬੱਚੇ ਕਰਦੇ ਹੁੰਦੇ ਨਾ, ਇਹਨੂੰ ਕਹਿੰਦੇ ਆ ਹਟਕੋਰੇ ਲੈਣਾ, ਮਤਲਬ ਰੋਂਦੇ ਹੋਏ ਲੰਮਾ ਸਾਹ ਲੈਣਾ ਜਾਂ ਹੌਂਕਾ ਲੈਣਾ। ਇਹਨੇ ਸਾਨੂੰ ਮੁਹਾਵਰਿਆਂ ਦੇ ਅਰਥ ਕਿਤਾਬ 'ਚ ਦੱਸਤੇ, ਅਸੀਂ ਫਿਰ ਵੀ ਉਹਦਾ ਵਾਕ ਬਣਾ ਕੇ ਦੇਖਿਆ, ਬੱਚਾ ਹਟਕੋਰੇ ਲੈ ਰਿਹਾ ਸੀ। ਦੂਸਰਾ ਆ ਗਿਆ ਦੁਲੱਤੀ ਮਾਰਨਾ। ਕਿਸੇ ਜਾਨਵਰ ਵੱਲੋਂ ਦੋਵੇਂ ਲੱਤਾਂ ਇੱਕੋ ਵੇਲੇ ਜੋੜ ਕੇ ਮਾਰਨੀਆਂ, ਪਿੱਛੇ ਨੂੰ ਜਾਂ ਪਰਾਂ ਹਟਾਉਣਾ। ਇਹਦਾ ਅਸੀਂ ਵਾਕ ਕੀ ਬਣਾਇਆ? ਖੋਤੇ ਨੇ ਦੁਲੱਤੀ ਮਾਰੀ। ਅੱਗੇ ਆਂਦਾ ਹਨੇਰੀ ਵਾਂਗ ਆਉਣਾ, ਬਹੁਤ ਤੇਜ਼ੀ ਨਾਲ ਆਉਣਾ। ਠੀਕ ਹੈ। ਇਹਦਾ ਵਾਕ ਕੀ ਬਣਾਇਆ ਸੀ? ਉਹ ਘਰ ਹਨੇਰੀ ਵਾਂਗ ਆਇਆ। ਅਗਲਾ ਹੈਗਾ ਸਾਡੇ ਕੋਲੇ ਮੁਹਾਵਰਾ ਹੱਸ ਹੱਸ ਦੂਹਰਾ ਹੋਣਾ, ਬਹੁਤ ਹੱਸਣਾ, ਹਾਸੇ ਨਾਲ ਲੋਟ ਪੋਟ ਹੋ ਜਾਣਾ। ਕਈ ਪੂਰੀ ਸਪੀਡ ਨਾਲ ਹੱਸੀ ਹੋਈ ਜਾਂਦੇ ਆ, ਹੱਸੀ ਹੋਈ ਜਾਂਦੇ ਨੇ, ਠੀਕ ਹੈ ਨਾ? ਇਹਦਾ ਆਪਾਂ ਵਾਕ ਕੀ ਬਣਾਇਆ? ਬੁੱਧੂ ਦੀ ਸ਼ਕਲ ਦੇਖ ਕੇ ਡਾਕਟਰ ਹੱਸ ਹੱਸ ਕੇ ਦੂਹਰਾ ਹੋ ਗਿਆ। ਅੱਗੇ ਆ ਜਾਂਦਾ ਦੂਣਾ ਚੌਣਾ ਹੋਣਾ। ਦੂਣਾ ਚੌਣਾ ਹੋਣਾ, ਬਹੁਤ ਖੁਸ਼ ਹੋਣਾ। ਇਸ ਵਾਰ ਫਸਲ ਦੂਣੀ ਚੌਣੀ ਹੋਈ। ਫਿਰ ਆ ਜਾਂਦਾ ਰਊਂ ਰਊਂ ਕਰਨਾ। ਤੇਰੇ ਵਰਗੇ ਪਿੱਛ ਰਹਿਣੇ ਵਿਅਕਤੀ ਰਊਂ ਰਊਂ ਕਰਦੇ ਰਹਿੰਦੇ ਹਨ। ਜੇ ਤੁਹਾਨੂੰ ਆ ਜਾਵੇ ਪਿੱਛ ਰਹਿਣੇ, ਠੀਕ ਹੈ ਨਾ, ਪਿੱਛ ਰਹਿਣੇ ਆ ਜਾਵੇ, ਤਾਂ ਫਿਰ ਤੁਸੀਂ ਤੇਰੇ ਵਰਗੇ ਪਿੱਛ ਰਹਿਣੇ ਵਿਅਕਤੀ ਰਊਂ ਰਊਂ ਕਰਦੇ ਰਹਿੰਦੇ ਹਨ ਵੀ ਵਾਕ ਬਣਾ ਸਕਦੇ ਹੋ ਇਹਨਾਂ ਦਾ ਸ਼ਬਦਾਂ ਦਾ ਵੀ। ਤੇ ਜੇ ਆ ਜਾਵੇ ਸਭ ਤੁਹਾਡੇ ਕੋਲੇ ਮੁਹਾਵਰਾ ਰਊਂ ਰਊਂ ਕਰਨਾ, ਤਾਂ ਤੁਸੀਂ ਫਿਰ ਵੀ ਇਹਦਾ ਇਹੀ ਵਾਕ ਬਣਾ ਸਕਦੇ ਹੋ, ਤੇਰੇ ਵਰਗੇ ਪਿੱਛ ਰਹਿਣੇ ਵਿਅਕਤੀ ਰਊਂ ਰਊਂ ਕਰਦੇ ਰਹਿੰਦੇ ਹਨ। ਇਹ ਜਿਹੜੀ ਸਾਡੀ ਕਵਿਤਾ ਵਾ, ਬੜੀ ਹੀ ਦਿਲਚਸਪ ਕਵਿਤਾ ਵਾ, ਸਿੱਖਿਆਦਾਇਕ ਕਵਿਤਾ ਵਾ। ਬਈ ਖੋਤਾ ਬਿਮਾਰ ਆ, ਬੁੱਧੂ ਨੇ ਡਾਕਟਰ ਤੋਂ ਦਵਾਈ ਲਿਖਾ ਲਈ। ਉਹ ਕਹਿੰਦੇ ਵੀ ਇਹਨੂੰ ਨਲਕੀ ਹੁੰਦੀ ਆ ਵੀ ਉਹਦੇ ਵਿੱਚ ਇੱਕ ਪਾਸੇ ਉਹਦੇ ਬਣਿਆ ਹੁੰਦਾ ਵਾ ਤੇ ਦੂਸਰੇ ਪਾਸੇ ਹਵਾ ਮਾਰਨੀ ਹੁੰਦੀ ਆ, ਵੀ ਉਹਦੇ ਵਿੱਚ ਜਿਹੜਾ ਪਾਊਡਰ ਬਣਾ ਕੇ ਉਹਨੂੰ ਪਾਇਆ ਹੁੰਦਾ ਵਾ। ਚਲੋ ਉਹਦੀਆਂ ਨਾਸਾਂ ਦੇ ਕੋਲ ਜਾਊਗੀ ਤੇ ਇੱਧਰੋਂ ਜਦੋਂ ਫੂਕ ਮਾਰੂਗੀ, ਉਹਦੇ ਨਾਲ ਖੋਤੇ ਦੀਆਂ ਨਾਸਾਂ ਦੇ ਵਿੱਚ ਚਲੀ ਜਾਊਗੀ ਚੀਜ਼, ਹੈ ਨਾ। ਪਰ ਗੱਲ ਉਹੀ ਆ ਜਾਂਦੀ ਆ ਕਿ ਸਾਹ ਤਾਂ ਸਾਰੇ ਲੈਂਦੇ ਆ, ਜਾਨਵਰ ਵੀ ਸਾਹ ਲੈਂਦੇ ਆ, ਸਾਰੇ ਸਾਹ ਲੈਂਦੇ ਆ। ਹੁਣ ਜੇ ਤਾਂ ਬੁੱਧੂ ਉਹਦੀ ਨਲਕੀ ਨਾਸ ਨਾਲ ਲਾਉਣ ਦੇ ਨਾਲ ਹੀ ਫੂਕ ਮਾਰ ਦਿੰਦਾ, ਫਿਰ ਤਾਂ ਉਹ ਨਸਵਾਰ ਨੇ ਉਹਦੀਆਂ ਨੱਕ ਦੇ ਵਿੱਚ ਚਲੇ ਜਾਣਾ ਸੀਗਾ ਖੋਤੇ ਦੇ। ਪਰ ਕੰਮ ਉਲਟ ਹੋ ਗਿਆ। ਉਹ ਨਲਕੀ ਲਾਈ ਉਹਦੇ ਖੋਤੇ ਦੇ ਨੱਕ ਨੂੰ, ਨਾਸਾਂ ਨੂੰ, ਪਰ ਉਹਨੇ ਸਾਹ ਲੈ ਲਿਆ ਉਲਟਾ, ਉਹਦੇ ਨੱਕ ਵੱਲਿਓਂ ਫੂਕ ਵੱਜ ਗਈ। ਉਹ ਫੂਕ ਵੱਜ ਗਈ, ਇੱਧਰੋਂ ਇਹਨੇ ਲਾਇਆ ਹੋਇਆ ਸੀ ਆਪਣਾ ਮੂਹਰੇ ਫੂਕ ਮਾਰਨ ਨੂੰ ਮੂੰਹ, ਉਹ ਉਲਟਾ ਸਾਰਾ ਹੀ ਜਿਹੜਾ ਹੈਗਾ ਇਹਦੇ ਮੂੰਹ ਵੱਲ ਨੂੰ ਚਲਿਆ ਗਿਆ, ਠੀਕ ਹੈ ਨਾ। ਤਾਂ ਇਸ ਕਰਕੇ ਉਹ ਸਾਰਾ ਕੰਮ ਉਲਟਾ ਹੋ ਗਿਆ। ਫਿਰ ਗੱਲ ਤਾਂ ਉਹੀ ਆ ਗਈ ਨਾ ਪਹਿਲ ਦੀ, ਪਹਿਲ ਦੀ। ਇਹਨੂੰ ਪਹਿਲ ਕਰਨੀ ਚਾਹੀਦੀ ਸੀ, ਪਰ ਉਹ ਪਹਿਲ ਕੌਣ ਕਰ ਗਿਆ? ਖੋਤਾ ਕਰ ਗਿਆ, ਠੀਕ ਹੈ ਨਾ। ਇਸ ਕਰਕੇ ਇਹੀ ਸਿੱਖਿਆ ਮਿਲਦੀ ਹੈਗੀ ਆ ਵੀ ਸੁਸਤ ਨਾ ਰਵੋ, ਆਪਣੀ ਹਿੰਮਤ ਦਿਖਾਵੋ, ਠੀਕ ਹੈ ਨਾ। ਤੇ ਨਹੀਂ ਤਾਂ ਫਿਰ ਰੌਂ ਰੌਂ ਕਰਦੇ ਰਹਿੰਦੇ ਨੇ ਤੇ ਰੌਂ ਰੌਂ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ। ਜ਼ਿੰਦਗੀ ਦੇ ਵਿੱਚ ਰੌਂ ਰੌਂ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ। ਸੁਸਤੀ ਨਾ ਦਿਖਾਵੋ, ਠੀਕ ਹੈ, ਹਿੰਮਤ ਦਿਖਾਓ, ਤਾਂ ਹੀ ਜਿੱਤ ਪ੍ਰਾਪਤ ਕਰਾਂਗੇ। ਧੰਨਵਾਦ।